ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਆਪ ਸਭ ਦਾ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ। ਮੈਂ ਆਪ ਸਭ ਨਾਲ JASSI MANN। ਦੇਖੋ ਜੀ, ਕਹਿੰਦੇ ਆ ਜੋ ਚੁੱਪ ਰਹਿਣ ਦੀ ਕਲਾ ਸਿੱਖ ਗਿਆ ਤਾਂ ਸਾਰਾ ਬ੍ਰਹਿਮੰਡ, ਸਾਰੀ ਕੁਦਰਤ ਉਸ ਨਾਲ ਗੱਲ ਕਰਨਾ ਸ਼ੁਰੂ ਕਰ ਦਿੰਦੀ ਹੈ। ਕਿਉਂ? ਕਿਉਂਕਿ ਚੁੱਪ ਰਹਿਣ ਦੀ ਕਲਾ ਤੁਹਾਨੂੰ ਬਹੁਤ ਕੁਝ ਸਿਖਾਉਂਦੀ ਹੈ ਤੇ ਤੁਹਾਨੂੰ ਕੁਦਰਤ ਨਾਲ ਜੋੜਦੀ ਆ। ਜਦੋਂ ਕੁਦਰਤ ਨਾਲ ਤੁਸੀਂ ਜੁੜ ਗਏ, ਜਦੋਂ ਤੋਂ ਤੁਹਾਡਾ ਅੰਦਰ ਤੋਂ ਜੋ ਅਹਿਸਾਸ ਹੈ ਉਸ ਕੁਦਰਤ ਕੁਦਰਤ ਜਿਹਦੇ ਵਿੱਚ ਅਸੀਂ ਜਨਮ ਲਿਆ, ਜਿਸ ਨੇ ਸਾਨੂੰ ਜਿਸ ਜਗ੍ਹਾ ਤੇ ਭੇਜਿਆ, ਉਹ ਸਾਰੀ ਕੁਦਰਤ ਹੀ ਤਾਂ ਹੈ, ਹਨਾ? ਤੇ ਉਸਦੇ ਅਲੱਗ-ਅਲੱਗ ਰੰਗ ਨੇ। ਬਸ ਆਪਣੇ ਰੰਗਾਂ ਨੂੰ ਸਮਝਣਾ। ਹਰ ਕਿਸੇ ਦੀ ਕਿਸਮਤ ਵਿੱਚ ਕੁਦਰਤ ਨੇ ਕੁਦਰਤ ਨੇ ਰੰਗ ਭਰੇ ਨੇ, ਡਿਫਰੈਂਟ ਡਿਫਰੈਂਟ ਰੰਗ ਭਰੇ ਨੇ, ਅਲੱਗ-ਅਲੱਗ ਤਰ੍ਹਾਂ ਦੇ ਰੰਗ ਭਰੇ ਨੇ। ਸਾਡੀ ਕਿਸਮਤ ਦੇ ਰੰਗ ਕਿਹੜੇ ਨੇ, ਇਸ ਚੀਜ਼ ਨੂੰ ਸਮਝਣਾ ਹੀ ਅਸਲ ਵਿੱਚ ਜੋਤਿਸ਼ ਹੈ ਤੇ ਆਪਣੇ ਆਪ ਨੂੰ ਜਾਣਨਾ ਹੈ। ਆਪਣੇ ਆਪ ਨੂੰ ਜਾਣਨਾ ਵੀ ਤੇ ਆਪਣੇ ਰੰਗ ਨੂੰ ਪਹਿਚਾਨਣਾ ਹੀ ਆ, ਨਹੀਂ? ਬਿਲਕੁਲ ਤਾਂ ਸਹੀ ਹੈ। ਜਦੋਂ ਤੁਸੀਂ ਆਪਣੇ ਆਪ ਨੂੰ ਜਾਣ ਲਿਆ, ਆਪਣੇ ਆਪ ਨੂੰ ਪਹਿਚਾਨ ਲਿਆ, ਤੇ ਤੁਹਾਨੂੰ ਆਪਣੇ ਤੋਂ ਮਹਾਨ, ਆਪਣੇ ਤੋਂ ਵਧੀਆ ਕੋਈ ਲੱਗਣਾ ਨਹੀਂ ਤੇ ਦੂਜੇ ਤੋਂ ਵੀ ਵਧੀਆ ਕੋਈ ਨਹੀਂ ਲੱਗਣਾ, ਕਿਉਂਕਿ ਤੁਸੀਂ ਉਸ ਪ੍ਰਕਿਰਤੀ ਨੂੰ ਪਹਿਚਾਨ ਲਿਆ, ਤੁਸੀਂ ਉਸ ਕੁਦਰਤ ਨੂੰ ਪਹਿਚਾਨ ਲਿਆ। ਤੁਸੀਂ ਇਹ ਸਮਝ ਗਏ ਕਿ ਉਹਦੇ ਪੈਦਾ ਕੀਤੇ ਹੋਏ ਅਸੀਂ ਆ, ਉਹਦੇ ਪੈਦਾ ਕੀਤੇ ਹੋਏ ਹਰ ਰੰਗ ਦੀ ਦੁਨੀਆ ਹੈ, ਤੇ ਰੰਗ ਤੇ ਤਰੰਗ ਤੁਹਾਨੂੰ ਜ਼ਿੰਦਗੀ ਵਿੱਚ ਲੈ ਤਾਲ ਨਾਲ ਚੱਲਣਾ ਸਿਖਾਉਂਦੀ ਆ। ਸਚਾਈ ਆ। ਵਕਤ ਦੇ ਪਿੱਛੇ ਭੱਜਣ ਨਾਲ ਵਕਤ ਤੁਹਾਡਾ ਨਹੀਂ ਹੋ ਜਾਣਾ। ਜ਼ਿਆਦਾ ਜ਼ਿਆਦਾ ਕਰਨ ਨਾਲ ਜ਼ਿਆਦਾ ਨਹੀਂ ਗਿਰ ਜਾਣਾ। ਜ਼ਿਆਦਾ ਮਿਹਨਤ ਕਰਨ ਨਾਲ, ਵੱਡੇ ਢੇਰ ਲਾਉਣ ਨਾਲ ਖੁਸ਼ੀਆਂ ਤੇ ਜੋ ਆਪਾਂ ਕਹੀਏ ਵਕਤ ਨੇ ਬਦਲ ਨਹੀਂ ਜਾਣਾ, ਹਨਾ? ਕੋਈ ਲੋਕ, ਬਹੁਤੇ ਲੋਕ ਕਹਿੰਦੇ ਆ ਕਿ money no no matter money, ਮਤਲਬ ਪੈਸਾ ਮਾਇਨੇ ਨਹੀਂ ਰੱਖਦਾ, ਮੈਟਰ ਹੀ ਨਹੀਂ ਰੱਖਦਾ ਕਹਿੰਦੇ ਪੈਸਾ ਖੁਸ਼ੀਆਂ ਨਾਲ। ਅੱਛਾ, ਜਿਹੜੇ ਕਹਿੰਦੇ ਆ ਨਾ, ਉਹਨਾਂ ਨੂੰ ਪੁੱਛਿਓ ਤੁਹਾਡੇ ਕੋਲ ਕਿੰਨਾ। ਜਿਹਦੇ ਕੋਲ ਜ਼ਿਆਦਾ ਹੈ ਨਾ, ਉਹੀ ਕਹਿੰਦਾ ਹੈ, ਜਿਹਦੇ ਕੋਲ ਹੈ ਨਹੀਂ ਹੈ ਉਹ ਨਹੀਂ ਕਹਿੰਦਾ। ਕਹਿਣ ਦੇ ਲਈ ਨਾ ਹੋਣਾ ਜ਼ਰੂਰੀ ਹੈ। ਜਦ ਤੁਹਾਡੇ ਕੋਲ ਨਹੀਂ ਹੈ ਤੇ ਤੁਸੀਂ ਕਦੇ ਨਹੀਂ ਕਹੋਗੇ ਕਿ ਪੈਸਾ ਮਾਇਨੇ ਨਹੀਂ ਰੱਖਦਾ। ਤੁਸੀਂ ਕਹੋਗੇ ਕਿ ਸਾਡੀਆਂ ਜ਼ਰੂਰਤਾਂ ਲਈ ਪੈਸਾ ਮਾਇਨੇ ਰੱਖਦਾ ਹੈ, ਸਾਡੀਆਂ ਇੱਛਾਵਾਂ ਲਈ ਪੈਸਾ ਮਾਇਨੇ ਰੱਖਦਾ ਹੈ, ਦੁਨੀਆਦਾਰੀ ਦੇ ਸੁੱਖਾਂ ਲਈ ਪੈਸਾ ਮਾਇਨੇ ਰੱਖਦਾ ਹੈ। ਤੇ ਜਦੋਂ ਪੈਸਾ ਮਿਲ ਜਾਂਦਾ, ਫਿਰ ਅਸੀਂ ਸੋਚਦੇ ਹਾਂ ਪੈਸਾ ਇੰਨਾ ਜ਼ਰੂਰੀ ਨਹੀਂ ਹੈ। ਕਿਉਂ? ਕਿਉਂਕਿ ਉਹ ਚੀਜ਼ਾਂ ਦੀ ਅਹਿਮੀਅਤ ਘਟ ਗਈ ਜਿਹੜੀਆਂ ਚੀਜ਼ਾਂ ਜ਼ਿੰਦਗੀ 'ਚ ਜ਼ਿਆਦਾ ਜ਼ਰੂਰੀ ਨੇ। ਅਸੀਂ ਉਹ ਜ਼ਰੂਰੀ ਜ਼ਰੂਰਤ ਦੀਆਂ ਚੀਜ਼ਾਂ ਦੇ ਲਈ ਪੈਸੇ ਨੂੰ ਮੈਟਰ ਦਿੱਤਾ, ਪਰ ਬਹੁਤੇ ਲੋਕਾਂ ਦੇ ਢੇਰ ਲੱਗੇ ਆ, ਪਰ ਜ਼ਰੂਰੀ ਚੀਜ਼ਾਂ ਉਹਨਾਂ ਦੇ ਵੀ ਨਹੀਂ ਹੋ ਰਹੀਆਂ। ਕਿਹੜੀਆਂ ਜ਼ਰੂਰੀ ਚੀਜ਼ਾਂ? ਉਹਨਾਂ ਪੈਸੇ ਤੋਂ ਖੁਸ਼ੀ ਲੈਣਾ। ਖੁਸ਼ੀ ਲੈਣਾ ਮਤਲਬ ਆਪਣੀਆਂ ਜ਼ਰੂਰਤਾਂ ਪੂਰੀਆਂ ਕਰਨੀਆਂ।
ਬਹੁਤੇ ਲੋਕ ਨੇ ਗੱਡੀ ਲੈ ਸਕਦੇ ਆ, ਬਹੁਤੇ ਲੋਕ ਨੇ ਮਕਾਨ ਬਣਾ ਸਕਦੇ ਆ, ਨਹੀਂ ਬਣਾਉਂਦੇ ਪਏ। ਕਿਉਂ? ਨਾ ਨਾ ਲੱਗ ਜਾਣਗੇ, ਘਟ ਜਾਣਗੇ। ਹੈਗੇ ਆ ਜੀ ਇਹੋ ਜਿਹੇ ਲੋਕ, ਆਪਾਂ ਜਾਣਦੇ ਆ, ਆਪਣੇ ਵਿੱਚੋਂ ਹੀ ਨੇ, ਕਿਹੜਾ ਕੋਈ ਅਲੱਗ ਰੱਬ ਨੇ ਸਿੱਟ ਤੇ ਜਾਂ ਕਿਸੇ ਹੋਰ ਤਰ੍ਹਾਂ ਨਾਲ ਉਹਨਾਂ ਦੀ ਕੋਈ ਪੈਦਾਇਸ਼ ਜਾਂ ਪਰਵਰਿਸ਼ ਹੋਈ ਹੈ। ਇਹੀ ਧਰਤੀ ਹੈ, ਇਹੀ ਅਸਮਾਨ ਹੈ, ਇਸ ਦੇ ਅੰਦਰ ਹੀ ਸਾਡੀ ਸੋਚ ਬਣਦੀ ਹੈ, ਸਾਡਾ ਮਨ ਬਣਦਾ, ਸਾਡਾ ਔਰਾ ਬਣਦਾ। ਕਹਿੰਦੇ ਇੱਕ ਗੱਲ ਹੋਰ ਬੜੀ ਚੱਲਦੀ ਆ, ਕਹਿੰਦੇ ਪਰਵਰਿਸ਼ ਮਾਇਨੇ ਰੱਖਦੀ ਹੈ, ਰੱਖਦੀ ਹੈ ਜੀ, ਬਿਲਕੁਲ ਰੱਖਦੀ ਹੈ। ਔਰਾ ਮਾਇਨੇ ਰੱਖਦਾ, ਬਿਲਕੁਲ ਰੱਖਦਾ, ਮਾਹੌਲ ਮਾਇਨੇ ਰੱਖਦਾ। ਸਿਆਣੇ ਕਹਿੰਦੇ ਆ ਦਹਿਲੀਜ਼ ਦੇਖ ਕੇ ਚਗਾਠ ਘੜੀ ਜਾਂਦੀ ਆ। ਸਮਝਦੇ ਹੋ ਨਾ ਕਿ ਕੁਦਰਤ ਉਹਨੂੰ ਉੱਥੇ ਹੀ ਪੈਦਾ ਕਰਦੀ ਆ ਜਿੱਥੇ ਉਸਨੇ ਉਸਨੂੰ ਉਸਦੀ ਸੋਚ ਮੁਤਾਬਕ ਪੈਦਾ ਕਰਨਾ ਹੁੰਦਾ। ਉਸਦੀ ਸੋਚ ਮੁਤਾਬਕ ਉਹਨੇ ਬਣਾਇਆ ਹੀ ਉਹਨੇ ਉਦਾਂ ਦਾ ਹੈ, ਉਹਨੇ ਭੇਜਣਾ ਹੀ ਉਹਨੂੰ ਉੱਥੇ ਆ, ਉਹਨੇ ਉਹਦੇ ਕਰਮ ਤੇ ਕਿਸਮਤ ਉਸਦੇ ਨਾਲ ਜੋੜ ਦਿੱਤੀ ਜਿੱਦਾਂ ਦੀ ਉਹਦੀ ਹੈ। ਤਾਂ ਹੀ ਤਾਂ ਇੱਕ ਹੋਰ ਕਹਾਵਤ ਹੈ, ਸਮਝਦਾਰ ਹੋ ਤੁਸੀਂ, ਸਮਝ ਜਾਓਗੇ, ਕਹਿੰਦੇ ਅੰਨੇ ਨੂੰ ਕਾਣਾ ਸੌ ਕੋਹ ਤੋਂ। ਸਮਝ ਗਏ ਨਾ ਤੁਸੀਂ? ਤਾਂ ਜੇ ਅਸੀਂ ਬੈਸਟ ਹਾਂ ਤਾਂ ਸਾਨੂੰ ਬੈਸਟ ਹੀ ਮਿਲਨੇ ਆ। ਤੇ ਇਸ ਕਰਕੇ ਦੂਜਿਆਂ 'ਚ ਨੁਕਸ ਨਹੀਂ ਕੱਢੋ ਕਿ ਕਿਸੇ ਨੇ ਸਾਡੇ ਨਾਲ ਐ ਕੀਤਾ ਤੇ ਕੋਈ ਬੜਾ ਘਟੀਆ ਤੇ ਕੋਈ ਐ ਤੇ ਐ। ਤੁਸੀਂ ਵਧੀਆ ਹੋ ਨਾ, ਅਸੀਂ ਵਧੀਆ ਨਾ, ਤੇ ਸਾਨੂੰ ਆਪੇ ਹੀ ਵਧੀਆ ਕੁਦਰਤ ਦਊਗੀ। ਸਾਨੂੰ ਇਹ ਦੱਸਣ ਦੀ ਲੋੜ ਨਹੀਂ ਕਿ ਅਸੀਂ ਕੀ ਆ। ਬਸ ਆਪਣੇ ਆਪ ਨੂੰ ਪਹਿਚਾਣ ਕੇ ਆਪਣੇ ਗੁਣਾਂ ਦੀ ਚਮਕ ਨੂੰ ਆਪਣੇ ਅੰਦਰ ਸਮਾ ਕੇ ਰੱਖੋ। ਉਦੋਂ ਕੱਢੋ ਜਦੋਂ ਤੁਹਾਨੂੰ ਲੱਗੇ ਕਿ ਉਸ ਦੀ ਰੋਸ਼ਨੀ ਦੇ ਕਾਬਲ ਨੇ ਸਾਰੇ। ਬਿਨਾਂ ਵਜ੍ਹਾ ਤੋਂ ਕਿਸੇ ਨੂੰ ਸਲਾਹ ਵੀ ਨਾ ਦਿਓ। ਆਪਣੇ ਆਪ 'ਚ ਰਹਿਣਾ ਇੱਕ ਬੜੀ ਵਧੀਆ ਕਲਾ ਹੈ, ਇਹ ਕੋਈ ਗਲਤ ਨਹੀਂ ਹੈ। ਆਪਣੇ ਬਾਰੇ ਸੋਚਣਾ ਉਸ ਤੋਂ ਵੀ ਵਧੀਆ ਹੈ। ਕਿਉਂ ਗਲਤ ਹੈ ਬਈ? ਕਿਉਂ ਗਲਤ ਹੈ? ਆਪਣੇ ਲਈ ਆਏ ਆ ਦੁਨੀਆ 'ਚ, ਆਪਣੇ ਲਈ ਪੈਦਾ ਹੋਏ ਆ, ਆਪਣੇ ਜੀਵਨ ਬਤੀਤ ਕਰਨਾ ਹੈ। ਸਾਰੇ ਉਸ ਤਰ੍ਹਾਂ ਕਰ ਰਹੇ ਆ। ਦੂਜੇ ਦਾ ਟੈਨਸ਼ਨ ਦਿਮਾਗ ਤੇ ਬੋਝ ਲੈ ਕੇ ਜਦ ਅਸੀਂ ਦੂਜੇ ਦਾ ਹੱਲ ਹੀ ਨਹੀਂ ਕਰ ਸਕਦੇ, ਦੂਜੇ ਦੀਆਂ ਜ਼ਿੰਮੇਵਾਰੀਆਂ, ਪਰੇਸ਼ਾਨੀਆਂ, ਕੁਦਰਤ ਨੇ ਉਹਨੂੰ ਸਭ ਕੁਝ ਦਿੱਤਾ ਹੱਲ ਕਰਨ ਲਈ, ਉਹ ਕਰੇਗਾ। ਮੈਂ ਇਹ ਨਹੀਂ ਕਹਿੰਦੀ ਕਿ ਕਿਸੇ ਆਪਣਿਆਂ ਦੀ ਮਦਦ ਨਾ ਕਰੋ। ਸਭ ਤੋਂ ਪਹਿਲਾਂ ਆਪਣੇ ਦੇਖੋ, ਸਭ ਤੋਂ ਪਹਿਲਾਂ ਆਪਣਾ ਘਰ ਦੇਖੋ, ਆਪਣਾ ਪਰਿਵਾਰ ਦੇਖੋ, ਆਪਣੇ ਨਾਲ ਜੁੜੇ ਲੋਕ ਦੇਖੋ, ਖੂਨ ਨਾਲ ਸੰਬੰਧਿਤ ਰਿਸ਼ਤੇ ਜੇ ਤੁਸੀਂ ਬਚਾ ਲਏ, ਸਾਂਭ ਲਏ, ਤੁਸੀਂ ਜ਼ਿੰਦਗੀ 'ਚ ਕਾਮਯਾਬ। ਸੱਚਾਈ ਆ, ਸੱਚਾਈ ਆ ਜੀ ਇਹ। ਐਵੇਂ ਨਹੀਂ ਕੁਦਰਤ ਨੇ ਮਾਂ ਪਿਓ ਦਿੱਤੇ, ਭੈਣ ਭਾਈ ਦਿੱਤੇ, ਕਿਤੇ ਨਾ ਕਿਤੇ ਜੇ ਤੁਹਾਨੂੰ ਕੁਝ ਜ਼ਿਆਦਾ ਹੀ ਦਿੱਤਾ ਹੈ ਤੇ ਹੋ ਸਕਦਾ ਇਸ ਕਰਕੇ ਦਿੱਤਾ ਹੈ ਕਿ ਤੁਸੀਂ ਦੂਜਿਆਂ ਦੀ ਮਦਦ, ਦੂਜਿਆਂ ਦੀ ਮਦਦ ਮੀਨਸ ਆਪਣਿਆਂ ਦੇ ਨਾਲ ਖੜ ਸਕੋ। ਤੇ ਜਦੋਂ ਤੁਸੀਂ ਆਪਣਿਆਂ ਵੱਲੋਂ ਹੱਥ ਘੁੱਟ ਕੇ ਉਹਨਾਂ ਦੀਆਂ ਉਹਨਾਂ ਨੂੰ ਉਹਨਾਂ ਦੀਆਂ ਮਜਬੂਰੀਆਂ ਤੇ ਛੱਡ ਕੇ ਉਹ ਹੱਥ ਦੂਜਿਆਂ ਲਈ ਖੋਲਦੇ ਹੋ, ਤਾਂ ਕੋਈ ਜ਼ਿਆਦਾ ਸਮਝਦਾਰੀ ਵਾਲੀ ਗੱਲ ਨਹੀਂ ਹੈ। ਪਹਿਲਾਂ ਆਪਣਾ ਕਹਿੰਦੇ ਹੁੰਦੇ ਆ ਢਕੀਦਾ ਤੇ ਫਿਰ ਦੂਜੇ ਦਾ ਢਕੀਦਾ।
ਜਾਣਦੇ ਹੋ ਉਹ ਐਰੋਪਲੇਨ ਵਾਲੀ ਗੱਲ ਕਿ ਕੀ ਸਭ ਤੋਂ ਪਹਿਲਾਂ ਦੂਸਰੇ ਨੂੰ ਸਲਾਹ ਦੇਣ ਦੀ ਬਜਾਏ ਆਪਣਾ ਮਾਸਕ ਲਗਾਓ। ਸਹੀ ਹੈ। ਉਨੱਤੀ ਅਪ੍ਰੈਲ ਦੋ ਹਜ਼ਾਰ ਚੌਵੀ ਦਿਨ ਹੈ ਸੋਮਵਾਰ ਦਾ, ਪੂਰਬ ਅਸਾੜਾ ਨਕਸ਼ਤਰ ਚੱਲ ਰਿਹਾ ਜੀ, ਸਿੱਧੀ ਜੋਗ ਰਵੇਗਾ। ਤੇ ਚੰਦਰਮਾ ਦੀ ਗੱਲ ਕੀਤੀ ਜਾਵੇ ਤਾਂ ਚੰਦਰਮਾ ਅੱਜ ਤਕਰੀਬਨ ਧਨੂ ਰਾਸ਼ੀ ਵਿੱਚ ਰਹਿਣਗੇ। ਨੌਂ ਨੰਬਰ ਦੀ ਰਾਸ਼ੀ ਧਨੂ ਰਾਸ਼ੀ ਆ ਤੇ ਇਸ ਵਿੱਚ ਚੰਦਰਮਾ ਵਿਰਾਜਮਾਨ ਔਰ ਪੂਰਬ ਅਸਾੜਾ ਨਕਸ਼ਤਰ ਸ਼ੁੱਕਰ ਦਾ ਨਕਸ਼ਤਰ ਚੱਲੇਗਾ। ਕਿਸੇ ਗ੍ਰਹਿ ਦੀ ਦ੍ਰਿਸ਼ਟੀ ਅੱਜ ਵੀ ਨਹੀਂ ਪਏਗੀ ਗ੍ਰਹਿਾਂ ਦੇ ਮੁਤਾਬਕ, ਤੇ ਨਾਲ ਜੋ ਸਥਿਤੀਆਂ ਨੇ ਇਸ ਮੁਤਾਬਕ ਅੱਜ ਸੋਮਵਾਰ ਵਾਲੇ ਦਿਨ ਰਾਹੂ ਕਾਲ ਦਾ ਟਾਈਮ ਰਹੇਗਾ ਸਾਢੇ ਸੱਤ ਵਜੇ ਤੋਂ ਲੈ ਕੇ ਨੌਂ ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ। ਇਸ ਟਾਈਮ ਤੇ ਚੱਲਦੇ ਕੰਮਾਂ ਦਾ ਕੋਈ ਪਰਹੇਜ਼ ਨਹੀਂ ਹੈ, ਪਰ ਕੋਈ ਸ਼ਗਨ ਕਰਨਾ ਹੋਵੇ, ਸ਼ੁਭ ਕੰਮ ਕਰਨਾ ਹੋਵੇ ਤਾਂ ਸਮੇਂ ਨੂੰ ਜਾਂਚ ਲੈਣਾ ਚਾਹੀਦਾ। ਜਿੱਦਾਂ ਰਜਿਸਟਰੀ ਵਗੈਰਾ ਕਰਨੀ ਹੈ, ਕੋਈ ਕਿਤੇ ਪੇਪਰ ਸਾਈਨ ਕਰਨੇ ਆ, ਤਾਂ ਸਮਾਂ ਜਾਂਚ ਕੇ ਕਰੋ ਸ਼ੁਭ ਫਲ ਲੈਣ ਦੇ ਲਈ, ਠੀਕ ਹੈ। ਚਲੋ ਮੋਟਾ ਮੋਟਾ ਦੱਸਦੇ ਹਾਂ ਕਿੱਦਾਂ ਦਾ ਰਹੇਗਾ ਅੱਜ ਦਾ ਦਿਨ, ਕਿਵੇਂ ਨੁਕਸਾਨ ਤੋਂ ਬਚਣਾ ਹੈ। ਸਭ ਤੋਂ ਪਹਿਲਾਂ ਐਰੀਜ਼ ਮੇਸ਼ ਰਾਸ਼ੀ ਵਾਲਿਆਂ ਦੇ ਲਈ ਸੂਰਜ, ਸ਼ੁੱਕਰ ਤੇ ਬ੍ਰਹਸਪਤ ਲਗਨ ਵਿੱਚ ਚੱਲਦੇ ਪਏ ਆ। ਸ਼ੁਭ ਕੰਮਾਂ ਦੇ ਲਈ ਸ਼ੁਭ ਸੋਚ ਦਾ ਹੋਣਾ ਜ਼ਰੂਰੀ ਹੈ, ਕਿਉਂਕਿ ਮਨ ਬੈਠਾ ਹੈ ਨੌਵੇਂ ਸਥਾਨ ਵਿੱਚ। ਇਸ ਕਰਕੇ ਮੈਡੀਟੇਸ਼ਨ ਕਰੋ। ਨੌਂ ਸੌ ਗ੍ਰਾਮ ਚੌਲ ਲੈ ਕੇ ਜਾਂ ਨੌਂ ਮੁੱਠੀ ਚੌਲ ਲੈ ਕੇ ਪੰਛੀਆਂ ਨੂੰ ਪਾਓ, ਘਰ ਦੀ ਛੱਤ ਤੇ ਨਹੀਂ ਪਾਣੇ। ਨੌ ਘੁੱਟ ਪਾਣੀ ਦੇ ਅੱਜ ਵੀ ਤੁਸੀਂ ਧਾਰਮਿਕ ਸਥਾਨ ਤੇ ਪੀ ਸਕਦੇ ਹੋ। ਤੇ ਨਾਲ ਸਭ ਤੋਂ ਜ਼ਰੂਰੀ ਤੁਸੀਂ ਇੱਕ ਉਪਾਅ ਜੋ ਪੂਰਬ ਅਸਾੜਾ ਨਕਸ਼ਤਰ ਕੱਲ ਸਵੇਰ ਤੱਕ ਸ਼ੁੱਕਰ ਦਾ ਨਕਸ਼ਤਰ ਚੱਲਣਾ ਹੈ, ਤਾਂ ਉਸ ਦੇ ਲਈ ਤੁਸੀਂ ਮੱਥੇ ਤੇ ਚੰਦਨ ਲਗਾਓ, ਵੈਲ ਡਰੈਸਡ ਰਹੋ। ਟੌਰਸ ਵ੍ਰਿਖ ਰਾਸ਼ੀ ਵਾਲੇ, ਵਾਧੂ ਖੱਜਲ ਖੁਆਰੀ ਦਿਮਾਗ ਤੇ ਹਾਵੀ ਰਹੇਗੀ, ਵਿਰੋਧੀ ਤੁਹਾਡਾ ਕੁਝ ਨਹੀਂ ਵਿਗਾੜ ਸਕਦੇ। ਯਾਤਰਾ ਅੱਜ ਤੁਸੀਂ ਕਰ ਸਕਦੇ ਹੋ ਕਿਉਂਕਿ ਨਕਸ਼ਤਰ ਮਿੱਤਰ ਹੈ, ਪਰ ਫਿਰ ਵੀ ਵਾਹਨ ਧਿਆਨ ਨਾਲ ਚਲਾਓ, ਸੱਟ ਚੋਟ ਦਾ ਭੈ ਬਣੇਗਾ। ਜੈਮਿਨੀ ਯਾਨੀ ਮਿਥੁਨ ਰਾਸ਼ੀ ਵਾਲੇ, ਸਿਤਾਰਿਆਂ ਦੇ ਹਿਸਾਬ ਨਾਲ ਮਿਥੁਨ ਰਾਸ਼ੀ ਵਾਲੇ ਧਨ, ਕੰਮ ਕਾਰ, ਬਿਜ਼ਨਸ ਚੰਗਾ, ਸੋਚ ਅੱਛੀ, ਪ੍ਰੇਮ ਸੰਬੰਧ, ਬਾਹਰ ਖਾਣਾ ਖਾਣ ਜਾ ਸਕਦੇ ਹੋ। ਕੋਈ ਕੋਈ ਯਾਤਰਾ ਕਰਨੀ ਚਾਹੁੰਦੇ ਹੋ, ਯਾਨੀ ਕਿ ਕਿਤੇ ਸ਼ਾਪਿੰਗ ਵਗੈਰਾ ਕਰਨੀ ਚਾਹੁੰਦੇ ਹੋ ਤਾਂ ਸਮਾਂ ਬਿਲਕੁਲ ਬਿਹਤਰ ਚੱਲ ਰਿਹਾ ਹੈ। ਇਮੋਸ਼ਨਲ ਰਹੋਗੇ ਤੁਸੀਂ ਅੱਜ ਵੀ। ਮਾਂ ਦੇ ਪੈਰੀਂ ਹੱਥ ਲਾਓ, ਐਨਰਜੀ ਲਓ, ਸਭ ਅੱਛਾ। ਕੈਂਸਰ ਕਰਕ ਰਾਸ਼ੀ ਵਾਲੇ, ਘਰੇਲੂ ਪਰੇਸ਼ਾਨੀਆਂ ਵਧਣ ਵਾਲੀਆਂ ਨੇ ਜੀ ਤੁਹਾਡੀਆਂ, ਥੋੜਾ ਧਿਆਨ ਰੱਖੋ। ਐਲੀਗੇਸ਼ਨ ਤੋਹਮਤ ਤੋਂ ਬਚੋ, ਮੈਂ ਨਹੀਂ ਕੀਤਾ, ਮੈਂ ਉਹ ਨਹੀਂ ਕੀਤਾ, ਮੈਂ ਆ ਨਹੀਂ ਕੀਤਾ। ਸਫਾਈ ਦੇਣ ਦੀ ਬਜਾਏ ਤੁਸੀਂ ਸਹੀ ਹੋ ਤਾਂ ਕਈ ਮੁੱਦਿਆਂ ਤੇ ਚੁੱਪ ਰਹੋ। ਵਕਤ ਦੱਸ ਦਿੰਦਾ ਏ ਕਿ ਕਿੱਦਾਂ ਦੇ ਆ ਅਸੀਂ, ਤਾਂ ਇਸ ਕਰਕੇ ਥੋੜਾ ਵਕਤ ਦਾ ਇੰਤਜ਼ਾਰ ਕਰੋ, ਸਭ ਕਲੀਅਰ ਹੋ ਜਾਏਗਾ। ਰੈੱਡ ਜਾਂ ਪਿੰਕ ਕਲਰ ਪਹਿਨੋ, ਇਸ ਕਲਰ ਦਾ ਰੁਮਾਲ ਆਪਣੇ ਕੋਲ ਰੱਖ ਲਓ। ਲਿਓ ਸਿੰਘ ਰਾਸ਼ੀ ਵਾਲੇ, ਸੋਚ ਅੱਛੀ ਤਾਂ ਸਭ ਅੱਛਾ। ਅੱਜ ਸੋਚ ਸਥਾਨ ਵਿੱਚ ਚੰਦਰਮਾ ਤੇ ਸ਼ੁੱਕਰ ਦਾ ਨਕਸ਼ਤਰ ਮਿੱਤਰ ਨਹੀਂ ਹੈ, ਇਸ ਕਰਕੇ ਥੋੜੀ ਖਾਰਸ਼, ਥੋੜੀ ਸਕਿਨ ਦੀ ਪ੍ਰੋਬਲਮ ਅੱਜ ਵੀ ਤੰਗ ਕਰੇਗੀ। ਚਨੇ ਦੀ ਦਾਲ ਧਾਰਮਿਕ ਸਥਾਨ ਤੇ ਰੱਖ ਸਕਦੇ ਹੋ। ਸੋਮਵਾਰ ਦਾ ਦਿਨ ਹੈ, ਕੀ ਕਰਨਾ ਹੈ ਤੁਸੀਂ, ਕਿਉਂਕਿ ਚੰਦਰ ਜੋ ਹੈ ਬ੍ਰਹਿਸਪਤ ਦੇ ਘਰ ਵਿੱਚ ਹੀ ਹੈ, ਤਾਂ ਚੌਲ ਤੇ ਚਨੇ ਦੀ ਦਾਲ ਮਿਕਸ ਕਰਕੇ ਪੰਛੀਆਂ ਨੂੰ ਵੀ ਪਾ ਸਕਦੇ ਹੋ, ਧਾਰਮਿਕ ਸਥਾਨ ਤੇ ਵੀ ਰੱਖ ਸਕਦੇ ਹੋ। ਵਰਗੋ ਕੰਨਿਆ ਰਾਸ਼ੀ ਵਾਲੇ, ਸੁੱਖਾਂ ਦੇ ਲਈ ਕੀਤੇ ਯਤਨ ਹਮੇਸ਼ਾ ਕਾਮਯਾਬੀ ਦਿੰਦੇ ਨੇ, ਤਾਂ ਇਸ ਕਰਕੇ ਯਤਨ ਕਰੋ। ਆਪਣੀ ਮਿਹਨਤ, ਆਪਣੇ ਆਪਣੇ ਦਮ ਤੇ ਕੋਈ ਕੰਮ ਕਰ ਰਹੇ ਹੋ ਤਾਂ ਸਮਝੋ ਤੁਹਾਨੂੰ ਸਫਲਤਾ ਮਿਲਣ ਵਾਲੀ ਹੈ। ਪਾਰਟਨਰਸ਼ਿਪ ਵਿੱਚ ਉਲਝੇਵਾਂ ਵੱਧ ਸਕਦਾ, ਲੜਾਈ ਝਗੜਾ ਹੋ ਸਕਦਾ। ਜੀਵਨ ਸਾਥੀ ਨਾਲ ਵੀ ਥੋੜਾ ਜਿਹਾ ਸਾਇਲੈਂਟ ਮੋਡ ਵਿੱਚ ਹੀ ਰਹੋ ਤਾਂ ਚੰਗਾ। ਲਿਬਰਾ ਤੁਲਾ ਰਾਸ਼ੀ ਵਾਲੇ, ਸਿਤਾਰੇ ਤੁਲਾ ਰਾਸ਼ੀ ਵਾਲਿਆਂ ਦੇ ਸੂਰਜ ਸ਼ੁੱਕਰ ਤੇ ਬ੍ਰਹਿਸਪਤ ਦੀ ਯੁਤੀ ਕਰਕੇ ਸੱਤਵੇਂ ਸਥਾਨ ਵਿੱਚ ਵਿਆਹ ਸ਼ਾਦੀ ਦੀ ਉਮਰ ਵਾਲਿਆਂ ਦੇ ਲਈ ਸਿਤਾਰੇ ਚੰਗਿਆ, ਰਿਸ਼ਤਾ ਆ ਸਕਦਾ ਹੈ। ਸੂਰਜ ਕੌਨਫੀਡੈਂਸ ਦੇ ਰਿਹਾ, ਅੱਛੇ ਲੋਕਾਂ ਨਾਲ ਸੰਬੰਧ ਵੀ ਵਧਾ ਰਿਹਾ ਤੇ ਸ਼ੁੱਕਰ ਦਾ ਨਕਸ਼ਤਰ ਅੱਜ ਮਿੱਤਰ ਹੀ ਹੈ, ਤਾਂ ਧਨ, ਕੰਮਕਾਰ, ਕਾਰੋਬਾਰ ਅੱਛਾ ਚੱਲੇਗਾ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲੇ, ਸ਼ੁੱਕਰ ਦਾ ਨਕਸ਼ਤਰ ਥੋੜੀ ਬਹੁਤੀ ਮਾਨਸਿਕ ਖੱਜਲ ਖੁਆਰੀ ਦੇ ਸਕਦਾ ਹੈ। ਇਸ ਕਰਕੇ ਕੀ ਕਰਨਾ ਹੈ ਜੀ, ਤੁਸੀਂ ਖਰਚਿਆਂ ਤੇ ਥੋੜਾ ਕੰਟਰੋਲ ਰੱਖਣਾ ਹੈ। ਚੰਦਰ ਦੂਸਰੇ ਸਥਾਨ ਵਿੱਚ, ਚੰਦਰ ਜੋ ਹੈ ਉਹ ਦੂਸਰੇ ਸਥਾਨ ਵਿੱਚ ਧਨ ਵੀ ਦੇਵੇਗਾ, ਕੰਮ ਵੀ ਦੇਵੇਗਾ, ਤਾਂ ਬਿਜ਼ੀ ਰਹੋਗੇ ਥੋੜਾ। ਆਪਣੇ ਕੰਮਾਂ ਕਾਰਾਂ ਨੂੰ ਵਿਉਂਤਬੰਦ ਤਰੀਕੇ ਨਾਲ ਕਰੋ। ਥੋੜਾ ਲੱਤਾਂ ਵਿੱਚ ਦਰਦ ਰਹੇਗਾ ਸੂਰਜ ਛੇ ਕਰਕੇ, ਤਾਂ ਸੂਰਜ ਛੇ ਦੇ ਤੁਸੀਂ ਕੀ ਉਪਾਅ ਕਰਨਾ ਹੈ? ਕੀੜੀਆਂ ਨੂੰ ਸ਼ੱਕਰ ਆਟਾ ਪਾਓ, ਸਭ ਸ਼ੁਭ ਹੋ ਜਾਏਗਾ। ਨੀਲੇ ਰੰਗ ਬਿਲਕੁਲ ਨਾ ਪਹਿਨੋ। ਸੈਜੀਟੇਰੀਅਸ ਧਨੂ ਰਾਸ਼ੀ ਵਾਲੇ, ਚੰਦਰ ਲਗਨ 'ਚ ਚੱਲ ਰਿਹਾ ਹੈ, ਜਿੱਦੀ ਬਣ ਕੇ ਅੜ ਕੇ ਅੱਜ ਵੀ ਕੋਈ ਕੰਮ ਨਹੀਂ ਕਰਨਾ। ਐਲੀਗੇਸ਼ਨ ਤੋਂ ਤੋਹਮਤ ਤੋਂ ਤੁਸੀਂ ਵੀ ਬਚਣਾ। ਕੰਮਕਾਰ ਚੇਂਜ ਕਰਨ ਲਈ, ਪਰਿਵਰਤਨ ਲਈ ਸਮਾਂ ਬਿਹਤਰ ਨਹੀਂ ਹੈ, ਇਸ ਕਰਕੇ ਸੋਚ ਸਮਝ ਕੇ ਹੀ ਕੰਮਕਾਰ ਚੇਂਜ ਕਰੋ। ਨਵੇਂ ਕੰਮ ਹਜੇ ਮਿਲਣ ਵਿੱਚ ਅੜਚਨ ਆਏਗੀ ਮੰਗਲ ਰਾਹੂ ਦੀ ਯੁਤੀ ਕਰਕੇ। ਚਲੋ ਮਾਂ ਦਾ ਸਵੇਰ ਤੋਂ ਆਸ਼ੀਰਵਾਦ ਲੈ ਲਓ ਤੇ ਦੁੱਧ ਮੱਥੇ ਤੇ ਲਾ ਲਓ। ਕੈਪਰੀਕੌਨ ਮਕਰ ਰਾਸ਼ੀ ਵਾਲੇ, ਖਰਚਿਆਂ ਤੇ ਥੋੜਾ ਕੰਟਰੋਲ ਕਰੋ। ਆਰਥਿਕ ਸਥਿਤੀ ਡਾਵਾਂਡੋਲ ਹੋ ਰਹੀ ਹੈ, ਬਸ ਪੈਸੇ ਵੱਲ ਹੀ ਧਿਆਨ ਰਹੇਗਾ। ਪਰ ਸ਼ੁੱਕਰ ਦਾ ਨਕਸ਼ਤਰ ਕਿਸਮਤ ਦਾ ਸਾਥ ਤੇ ਸਰਕਾਰੀ ਦਰਬਾਰੀ ਨੇਮ ਫੇਮ ਵਧਾਏਗਾ। ਮਾਨਸਿਕ ਕਲਪਾਹਟ ਜ਼ਿਆਦਾ ਨਾ ਹੋਵੇ, ਇਸ ਕਰਕੇ ਪਾਣੀ ਦਾ ਘੁੱਟ ਪੀ ਕੇ ਹਰ ਕੰਮ ਦੀ ਸ਼ੁਰੂਆਤ ਕਰੋ। ਅਕਿਊਰਸ ਕੁੰਭ ਰਾਸ਼ੀ ਵਾਲੇ, ਸਿਤਾਰੇ ਸ਼ਨੀ ਦੀ ਐਨਰਜੀ, ਸ਼ਨੀ ਦੀ ਤੀਜੀ ਦ੍ਰਿਸ਼ਟੀ ਬ੍ਰਹਿਸਪਤ ਤੇ ਸੂਰਜ ਤੇ ਪੈਣ ਕਰਕੇ ਹਰ ਕੰਮ ਡਿਲੇ ਹੋਣਾ, ਪਰੇਸ਼ਾਨੀ ਦੇ ਰਿਹਾ, ਇਮੋਸ਼ਨਲ ਕਰ ਰਿਹਾ। ਤਾਂ ਉਹਦੇ ਲਈ ਤੁਸੀਂ ਕੀ ਕਰਨਾ ਹੈ? ਸ਼ਨੀ ਨੂੰ ਸ਼ੁਭ ਕਰਨਾ ਹੈ, ਇੱਕ ਨਾਰੀਅਲ ਲੈ ਕੇ ਜਲ ਪ੍ਰਵਾਹ ਕਰ ਦਿਓ। ਸ਼ੁੱਕਰ ਦਾ ਨਕਸ਼ਤਰ ਮਿੱਤਰ ਹੈ, ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਹੋਏਗਾ। ਵਿਦੇਸ਼ ਜਾਣ ਲਈ ਨਵੇਂ ਰਸਤੇ ਖੁੱਲ ਜਾਣਗੇ। ਪਾਈਸਿਸ ਮੀਨ ਰਾਸ਼ੀ ਵਾਲੇ, ਦਿਨ ਲੰਘ ਗਿਆ, ਸ਼ਾਮ ਨੂੰ ਹੋਈ ਟੈਨਸ਼ਨ ਕਿ ਇੰਨੀ ਭੱਜ ਨੱਠ ਕੀਤੀ, ਇੰਨੀ ਮਿਹਨਤ ਕੀਤੀ, ਰਿਜ਼ਲਟ ਕੁਝ ਵੀ ਨਹੀਂ ਮਿਲਿਆ ਜਾਂ ਥੋੜਾ ਘੱਟ ਮਿਲਿਆ, ਤੇ ਗੁੱਸਾ ਇਰੀਟੇਸ਼ਨ ਦਾ ਕਾਰਨ ਬਣੇਗਾ। ਆਪਣੀ ਸੁਣਾਣੀ ਸਾਰਿਆਂ ਨੂੰ, ਤੁਸੀਂ ਸਹੀ ਕੰਮ ਕਰਦੇ ਹੋ ਪਰ ਦੂਜਿਆਂ ਦੀ ਵੀ ਸੁਣ ਲੈਣੀ ਚਾਹੀਦੀ ਹੈ, ਹਨਾ? ਤਾਂ ਉਸ ਦੇ ਲਈ ਤੁਸੀਂ ਕੀ ਕਰਨਾ ਹੈ? ਬ੍ਰਹਿਸਪਤ ਰਾਹੂ ਤੇ ਬੁੱਧ ਦੀ ਐਨਰਜੀ ਨੂੰ ਸ਼ੁਭ ਕਰਨ ਲਈ ਹਰਾ ਰੰਗ ਬਿਲਕੁਲ ਨਹੀਂ ਪਾਉਣਾ ਤੇ ਮੱਥੇ ਤੇ ਸਵੇਰ ਤੋਂ ਹੀ ਕੇਸਰ ਲਗਾ ਲੈਣਾ। ਪਾਈਸਿਸ ਮੀਨ ਰਾਸ਼ੀ ਵਾਲੇ, ਮੀਨ ਰਾਸ਼ੀ ਦੇ ਲਈ ਮੰਗਲ ਰਾਹੂ ਤੇ ਬੁੱਧ ਲਗਨ ਵਿੱਚ ਹੋਣ ਕਰਕੇ ਥੋੜਾ ਕਹਿ ਸਕਦੇ ਹਾਂ ਆਪਾਂ ਕਿ ਸਿਹਤ ਲਈ ਸਿਤਾਰੇ ਢਿੱਲੇ ਆ। ਪੈਸਾ ਵੀ ਓਨਾ ਨਹੀਂ ਆ ਰਿਹਾ ਜਿੰਨੀ ਤੁਸੀਂ ਮਿਹਨਤ ਕਰ ਰਹੇ ਹੋ ਤੇ ਖਰਚੇ ਜ਼ਿਆਦਾ ਵਧੇ ਹੋਏ ਆ। ਵਾਧੂ ਜੇ ਖਰਚੇ, ਹਸਪੀਟਲ ਦੇ ਚੱਕਰ, ਸਰੀਰ ਦਾ ਤੱਤਾ ਠੰਡਾ ਹੋਣਾ, ਸੂਰਜ ਸ਼ੁੱਕਰ ਦੀ ਯੁਤੀ ਕਰਕੇ ਪਰੇਸ਼ਾਨੀਆਂ ਦੇ ਰਿਹਾ ਹੈ। ਤੇ ਪੈਸੇ ਦਾ ਲੈਣ ਦੇਣ ਕਈ ਦਿਨਾਂ ਤੋਂ ਦੱਸ ਰਿਹਾ ਨਾ ਕਰੋ, ਕਿਉਂਕਿ ਅੱਠਵੇਂ ਖਾਨੇ ਦਾ ਮਾਲਕ ਧਨ ਸਥਾਨ ਵਿੱਚ ਚੱਲ ਰਿਹਾ, ਤਾਂ ਸੰਭਲ ਸੰਭਲ ਕੇ ਚੱਲਣਾ ਹੀ ਤੁਹਾਨੂੰ ਸੰਭਾਲੇਗਾ। ਓਕੇ ਆ ਜੀ, ਚਲੋ ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ, ਕੱਲ ਆਪਾਂ ਕਿਸੇ ਦੀ ਜਨਮ ਪੱਤਰੀ ਤੇ ਚਰਚਾ ਕਰਾਂਗੇ, ਅੱਜ ਵੀ ਰਹਿ ਗਈ। ਤੇ ਚਲੋ ਵਾਸਤੂ ਟਿੱਪ ਵਿੱਚ ਤੁਹਾਨੂੰ ਦੱਸਦੇ ਹਾਂ। ਕਈ ਵਾਰੀ ਬਹੁਤੇ ਲੋਕਾਂ ਦਾ ਸਰੀਰ ਡਾਊਨ ਰਹਿੰਦਾ ਹੈ, ਹਨਾ? ਸਰੀਰ ਡਾਊਨ ਮੀਨਸ ਕਿ ਥੋੜੀ ਥੋੜਾ ਸੁਸਤੀ ਪਈ ਰਹਿੰਦੀ ਹੈ, ਐਨਰਜੀ ਡਾਊਨ ਰਹਿੰਦੀ ਹੈ, ਬੀਪੀ ਘਟਿਆ ਰਹਿੰਦਾ, ਗੱਲ ਨਹੀਂ ਕੋਈ ਬਾਤ ਨਹੀਂ, ਅਹੇ ਜੀ ਅੱਜ ਵੀ ਸਰੀਰ ਡਾਊਨ ਹੈ, ਅੱਜ ਵੀ ਸਰੀਰ ਡਾਊਨ। ਇੱਕ ਤਾਂ ਆਪਣੇ ਸੌਣ ਦੀ ਦਿਸ਼ਾ ਚੈੱਕ ਕਰੋ। ਜ਼ਰੂਰੀ ਨਹੀਂ ਹੈ ਦੱਖਣ ਦਿਸ਼ਾ 'ਚ ਸਾਰੀ ਦੁਨੀਆ ਨੇ ਦੱਖਣ ਦਿਸ਼ਾ ਵਿੱਚ ਸਿਰ ਕਰਕੇ ਸੌਣਾ, ਇਹ ਨਹੀਂ ਹੁੰਦਾ। ਪੂਰਬ ਦਿਸ਼ਾ ਵਿੱਚ ਸਿਰ ਕਰਕੇ ਵੀ ਤੁਸੀਂ ਸੌਂ ਸਕਦੇ ਹੋ ਤਾਂ ਕਿ ਸੂਰਜ ਦੀ ਐਨਰਜੀ ਤੁਹਾਨੂੰ ਅੱਛੀ ਮਿਲਦੀ ਹੈ, ਹੈਨਾ? ਤੇ ਦੂਜਾ, ਅਗਰ ਫਿਰ ਵੀ ਤੁਹਾਨੂੰ ਪਰੇਸ਼ਾਨੀ ਹੋਵੇ ਤਾਂ ਆਪਣੇ ਬੈੱਡ ਨੂੰ ਆਪਣੇ ਰੂਮ ਦੇ ਇੱਧਰ ਉੱਧਰ ਘੁਮਾ ਕੇ ਦੇਖੋ, ਜਿਸ ਜਗ੍ਹਾ ਤੇ ਤੁਹਾਨੂੰ ਰਿਲੈਕਸ ਮਿਲੇ ਉਸ ਜਗ੍ਹਾ ਤੇ ਸੌਣਾ ਸ਼ੁਰੂ ਕਰੋ। ਯਾਨੀ ਦੋ ਦਿਨ ਇੱਕ ਜਗ੍ਹਾ ਤੇ, ਉਸ ਤੋਂ ਬਾਅਦ ਦੋ ਦਿਨ ਚੇਂਜ ਨੂੰ ਆਪਣੇ ਮਨ ਦੇ ਅੰਦਰ ਮਹਿਸੂਸ ਕਰੋ ਕਿ ਦੋ ਦਿਨ ਇਹ ਕਿੱਦਾਂ ਲੰਘੇ, ਅਗਲੇ ਦੋ ਦਿਨ ਕਿੱਦਾਂ ਲੰਘੇ, ਉਸ ਤੋਂ ਬਾਅਦ ਅਗਲੇ ਦੋ ਦਿਨ ਕਿਸ ਤਰ੍ਹਾਂ ਲੰਘੇ, ਹੈਨਾ? ਦੂਸਰੀ ਗੱਲ ਸਭ ਤੋਂ ਜ਼ਰੂਰੀ ਇਹ ਆ ਕਿ ਅਗਰ ਸਰੀਰ ਡਾਊਨ ਰਹਿੰਦਾ ਹੈ ਜਾਂ ਥੋੜਾ ਬੀਪੀ ਘਟਿਆ ਰਹਿੰਦਾ ਹੈ ਤਾਂ ਰੈੱਡ ਕਲਰ ਦਾ ਕੱਪੜਾ ਲੈ ਕੇ ਉਸ ਨੂੰ ਆਪਣੇ ਸਰਾਣੇ ਥੱਲੇ ਰੱਖ ਕੇ ਸੌਣਾ ਸ਼ੁਰੂ ਕਰੋ, ਮੰਗਲ ਸ਼ੁਭ ਹੋ ਜਾਏਗਾ ਤੇ ਤੁਹਾਡੇ ਸਰੀਰ ਦੀ ਐਨਰਜੀ ਜੋ ਮੰਗਲ ਬਲੱਡ ਕਰਕੇ ਹੁੰਦੀ ਹੈ ਉਹ ਵੀ ਸ਼ੁਭ ਹੋਣੀ ਸ਼ੁਰੂ ਹੋ ਜਾਏਗੀ। ਇਸੀ ਵਾਸਤੂ ਟਿਪ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।